ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਲੁੱਟਾਂ ਖੋਹਾਂ ਦੇ ਚੱਕਰ ਦੇ ਵਿੱਚ ਇਹ ਕਿਸੇ ਦੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ। ਤਾਜ਼ਾ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਘਰ ਦੇ ਵਿੱਚ ਲੁੱਟ ਦੀ ਨੀਅਤ ਦੇ ਨਾਲ ਕੁਝ ਲੁਟੇਰਿਆਂ ਨੇ ਵੜ ਕੇ ਇੱਕ ਬਜ਼ੁਰਗ ਔਰਤ ਦਾ ਕਤਲ ਕਰ ਦਿੱਤਾ। ਪਹਿਲਾਂ ਲੁਟੇਰੇ ਘਰ ਦੇ ਅੰਦਰ ਵੜਦੇ ਨੇ ਤੇ ਬੰਦੂਕ ਦੀ ਨੋਕ ਤੇ ਸਾਰਾ ਘਰ ਲੁੱਟਣ ਲੱਗਦੇ ਨੇ। ਜਦੋਂ ਬਜ਼ੁਰਗ ਨੇ ਉਹਨਾਂ ਦਾ ਵਿਰੋਧ ਕੀਤਾ, ਜਦੋਂ ਚੀਖਿਆ ਤਾਂ ਉਸ ਨੂੰ ਗੋਲੀ ਦੇ ਨਾਲ ਮਾਰ ਦਿੱਤਾ। ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਆਪਣੀ ਡੌਗ ਸਕੁਐਡ ਟੀਮਾਂ ਦੇ ਨਾਲ ਕਾਤਲਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਔਰਤ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਕਮਰੇ ਦੇ ਵਿੱਚ ਸੁੱਤੇ ਪਏ ਸਨ ਤਾਂ ਉਹਨਾਂ ਅਚਾਨਕ ਹੀ ਜਿਹੜੀ ਉਹਨਾਂ ਦੀ ਮਾਂ ਹੈ, ਉਹ ਵਰਾਂਡੇ ਦੇ ਵਿੱਚ ਸੁੱਤੇ ਹੋਏ ਸਨ ਤਾਂ ਉਹਨਾਂ ਦੇ ਚੀਕ ਚਿਹਾੜੇ ਦੀਆਂ ਆਵਾਜ਼ਾਂ ਆਣੀਆਂ ਸ਼ੁਰੂ ਹੋ ਗਈਆਂ। ਜਦ ਉਹਨਾਂ ਨੇ ਬਾਹਰ ਆਣ ਕੇ ਦੇਖਿਆ ਤਾਂ ਲੁਟੇਰਿਆਂ ਨੇ ਉਹਨਾਂ ਦੇ ਸਿਰ ਤੇ ਹਮਲਾ ਕੀਤਾ ਹੋਇਆ ਸੀ। ਫਿਲਹਾਲ ਪੁਲਿਸ ਵੱਲੋਂ ਉਧਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਬੀਤੀ ਰਾਤ 13-14 ਫਰਵਰੀ ਦੀ ਦਰਮਿਆਨੀ ਰਾਤ ਨੂੰ ਪਿੰਡ ਚੂੜੀਵਾਲਾ ਧੰਨਾ ਵਿਖੇ ਖੇਤੀ ਦੇਵੀ ਪਤਨੀ ਖਿਆਲੀ ਰਾਮ, ਉਮਰ ਕਰੀਬ 80-82 ਸਾਲ ਦਾ ਅਣਪਛਾਤੇ ਆਦਮੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਉਸ ਟਾਈਮ ਘਰ ਦੇ ਵਿੱਚ ਕਰੀਬ 5 ਮੈਂਬਰ ਜਿਹੜੇ ਹੋਰ ਵੀ ਸੁੱਤੇ ਪਏ ਸੀਗੇ। ਪਰਿਵਾਰ ਵਾਲਿਆਂ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਤਫਤੀਸ਼ ਜਾਰੀ ਹੈ।
ਖੇਤੀ ਨਾਂ ਸੀ, ਖੇਤੀ ਦੇਵੀ ਨਾਮ ਸੀਗਾ।
ਹੂੰ ਹੂੰ
ਗੱਲਬਾਤ ਜੀ, ਕੋਈ ਬੰਦੇ ਆਏ ਹੋਏ ਨੇ, ਅਸੀਂ ਤਾਂ ਸੁੱਤੇ ਪਏ ਸੀ ਉੱਤੇ ਚੁਬਾਰੇ ਤੇ, ਤੇ ਸਾਨੂੰ ਤਾਂ ਬਾਅਦ 'ਚ ਫੋਨ ਆਇਆ।
ਹੂੰ ਹੂੰ
ਮੇਰੇ ਦਿਓਰ ਕੋਲੇ ਸੁੱਤਾ ਸੀ, ਉਹਨੂੰ ਥੋੜ੍ਹੀ ਬਹੁਤ ਆਵਾਜ਼ ਆਈ ਤਾਂ ਉਹ ਬਾਹਰ ਆਇਆ, ਉਦੋਂ ਤੱਕ ਪਹੁੰਚ ਗਏ ਸੀ ਉੱਥੋਂ।
ਹੂੰ ਹੂੰ
ਤੇ ਸਾਨੂੰ ਫੋਨ ਕੀਤਾ ਉਹਨਾਂ ਨੇ, ਅਸੀਂ ਥੱਲੇ ਆਏ 1:45 ਵਜੇ, ਤਾਂ ਬਾਅਦ 'ਚ ਇੱਧਰ ਉੱਧਰ ਸਮਾਨ ਵੇਖਿਆ ਤੇ ਬਾਅਦ 'ਚ ਦਾਦੀ ਨੂੰ ਸੰਭਾਲਿਆ, ਮੁੱਕ ਚੁੱਕੇ ਸੀ।
ਇਹ ਘਰ ਦੇ ਵਿੱਚ ਇੰਨੇ ਮੈਂਬਰ ਸੀ, ਕਿਸੇ ਨੂੰ ਕੋਈ ਆਵਾਜ਼ ਕਿਸੇ ਤਰ੍ਹਾਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਤੁਹਾਨੂੰ ਮਾਤਾ ਜੀ ਕਿਸ ਹਾਲਾਤ ਦੇ ਵਿੱਚ ਮਿਲੇ ਸੀ?
ਉਹ ਮੁੱਕ ਚੁੱਕੇ ਸੀ ਤੇ ਉਹਨਾਂ ਦੇ ਹੱਥ ਪਿੱਛੇ ਨੂੰ ਸੀ ਤੇ ਗੋਡੇ ਖੜੇ ਸੀ ਉਹਨਾਂ ਦੇ, ਤੇ ਅੱਖਾਂ ਤੇ ਮੂੰਹ ਦੋਨੋਂ ਬੰਦ ਸੀਗੇ।
ਹੂੰ ਹੂੰ ਹੂੰ। ਅੱਛਾ, ਅੱਖਾਂ ਤੇ ਮੂੰਹ ਬੰਦ ਕਰ ਰੱਖੇ ਸੀ।
ਹਾਂਜੀ, ਕੰਨਾਂ 'ਚ ਖੂਨ ਆਇਆ ਸੀ, ਮੱਥੇ 'ਤੇ ਸੱਟ ਵੱਜੀ ਸੀ ਮੱਥੇ।
ਕੀ ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਜੇ ਬੰਦੇ ਉਹ ਲੱਭ ਜਾਣ ਤਾਂ ਅਸੀਂ ਤਾਂ ਉਹਨਾਂ ਨੂੰ ਸਜ਼ਾ ਦਿਲਾਉਣਾ ਚਾਹੁੰਦੇ ਹਾਂ।
ਠੀਕ।
ਕੋਈ ਦੱਸਦੇ ਵੀ ਚੋਰ ਆਏ ਸੀਗੇ ਤੇ ਦਾਦੀ ਦੇ ਨਾ ਕੰਨਾਂ ਤੋਂ ਬਾਲੀਆਂ ਤੇ ਨੱਕ ਦਾ ਕੋਕਾ ਨਾ ਕੱਢ ਕੇ ਲੈ ਗਏ, ਨਾਲੇ ਯਾਨੀ ਕਿ ਸੱਟ ਵੱਜੀ ਹੈ ਸਰ ਤੇ, ਤੇ ਉਹ ਉਸ ਟਾਈਮ ਉਹਨਾਂ ਨੂੰ ਦੇਹਾਂਤ ਹੋ ਗਿਆ। ਤੇ ਅਸੀਂ ਗੰਗਾਨਗਰ ਰਹਿੰਦੇ ਤੇ ਸਾਨੂੰ ਇਹਨਾਂ ਨੇ 2:30 ਵਜੇ ਫੋਨ ਕੀਤਾ ਤੇ ਉੱਥੋਂ ਅਸੀਂ ਸਵੇਰੇ ਯਾਨੀ ਕਿ 4, 4, 4:30 ਵਜੇ ਇੱਥੇ ਪਹੁੰਚ ਗਏ ਸੀ।
ਸੀਸੀਟੀਵੀ ਕੈਮਰੇ 'ਚ ਕੁਛ ਆਇਆ ਹੈ?
ਸੀਸੀਟੀਵੀ ਕੈਮਰੇ 'ਚ ਭਾਈ ਇੱਥੇ ਕਹਿੰਦੇ ਹੁੰਦੇ ਆ ਵੀ ਯਾਨੀ ਕਿ ਦੋ ਮੋਟਰਸਾਈਕਲ ਵਾਲੇ ਨਾ, ਇੱਕ ਮੋਟਰਸਾਈਕਲ ਤੇ ਦੋ ਬੰਦੇ ਜਾਂਦੇ ਵਿਖਦੇ,
ਹੂੰ, ਠੀਕ ਹੈ। ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਜੀ ਸਾਨੂੰ ਇਨਸਾਫ ਮਿਲਿਆ ਜੀ।
ਠੀਕ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਜੀ ਲਗਭਗ 1.5 ਤੋਲਾ ਸੋਨਾ ਹੋਣਾ।
ਠੀਕ।
ਜੀ 1:30 ਵਜੇ ਸੀ, ਕੋਈ ਅਣਪਛਾਤੇ ਲੋਕ ਆਏ ਸੀ ਜੀ ਤੇ ਚੋਰੀ ਕਰਕੇ ਲੈ ਗਏ ਤੇ ਦਾਦੀ ਨੂੰ ਪੂਰਾ ਕਰ ਗਏ, ਕੋਈ ਸੱਟ ਸੁੱਟ ਮਾਰੀ।
ਹੂੰ ਹੂੰ ਇਹ ਕਿੱਦਾਂ? ਅੱਛਾ, ਘਰੇ ਕੌਣ ਕੌਣ ਸੀ ਉਦੋਂ?
ਘਰੇ ਅਸੀਂ ਤਿੰਨ ਭਰਾ ਸੀਗੇ ਤੇ ਮੈਂ ਡੈਡੀ ਉੱਧਰ ਮੈਂ ਸਾਡੇ ਪੁਰਾਣੇ ਘਰ ਸੌਂਦੇ ਸੀਗੇ।
ਹੂੰ ਹੂੰ ਅੱਛਾ, ਕਿਵੇਂ ਫਿਰ ਕਿਵੇਂ ਪਤਾ ਲੱਗਿਆ ਤੁਹਾਨੂੰ ਘਟਨਾ ਦਾ, ਕਿਸ ਤਰ੍ਹਾਂ?
ਪਤਾ ਸਾਨੂੰ ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਲੱਗਿਆ ਜੀ ਸਾਨੂੰ। ਕਾਰਵਾਈ ਅਫਸਰ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.